ਲੈ ਗੁਰਵਰ, ਛੇਤੀ ਛੇਤੀ ਪਾਈਏ, ਫਿਰ ਬੱਸ ਆ ਜਾਣੀ ਆ ਤੇ ਫਿਰ ਲੇਟ ਹੋ ਜਾਣਾ, ਨਹੀਂ ਤਾਂ ਜੇ ਛੇਤੀ ਨਾ ਕੀਤੀ। ਸਮਰੀਤ, ਬੈਗ ਚੈੱਕ ਕਰ, ਹਰ ਇੱਕ ਚੀਜ਼ ਪਾਈ ਆ? ਫੋਨ ਕਿਹਦਾ ਆ ਗਿਆ? ਬਾਅਦ ਚ ਸੁਣਦੀ ਮੈਂ, ਨਿਆਣੇ ਸਕੂਲ ਭੇਜਣੇ ਆ। ਤੇ ਗੁਰਵਰ, ਸੁਸਤ ਹੋਇਆ ਪਿਆ ਤੂੰ।
ਉਹਦੇ ਪਰ ਛੋਲੇ ਚੱਲ ਗਏ ਹੁਣ।
ਹਾਂ ਪੁੱਤ, ਉਹਦੇ ਪਾਸ ਸਕੂਲ ਚਲੇ ਗਿਆ ਨਾ ਵਾ। ਉਹਦੇ ਭਾ ਨੇ ਨਾ ਪੜ੍ਹ ਕੇ ਨਾ ਅਫਸਰ ਲੱਗਣਾ ਵਾ।
ਮੈਂ ਵੀ।
ਤੂੰ ਵੀ ਅਫਸਰ ਲੱਗਣਾ ਵਾ? ਫੇਰ ਤਾਂ ਤੁਸੀਂ ਸਾਰਿਆਂ ਨੇ ਅਫਸਰ ਲੱਗ ਜਾਣਾ ਵਾ, ਹਨਾ?
ਫਿਰ ਆਪਾਂ ਤਿੰਨ ਤਿੰਨ ਅਫਸਰ ਆਏ।
ਹੋਰ ਤੇ ਵੱਡਾ ਅਫਸਰ ਕੌਣ ਆ ਨਾ?
ਮੈਂ।
ਨਹੀਂ, ਉਹਦੇ ਉਹ ਵੱਡਾ ਨਾ।
ਫਿਰ ਮੈਂ ਮਿਡਲ, ਗੁਰੂ ਲਾਸਟ।
ਹਾਂ ਹਾਂ।
ਕਿੰਨੇ ਬਣਨਾ ਅਫਸਰ?
ਮੈਂ। ਮੈਂ ਨਹੀਂ।
ਤੂੰ ਬਣਨਾ ਵਾ? ਤੇ ਹੋਰ ਕਿਹਦੀ ਮਾਂ ਤੇਰੀ ਕਿਹਦੀ ਕਹਿੰਦੀ, ਹੋਰ ਕਿੰਨੇ ਅਫਸਰ ਬਣਨਾ?
ਉਹਦੇ ਬਾਅਦ।
ਸਰਕਾਰੀ ਸਕੂਲਾਂ 'ਚ ਪੜ੍ਹ ਕੇ ਅਫਸਰ ਲੱਗ ਜਾਣਾ ਉਹਨੇ।
ਤੇ ਲੈ, ਜਿੰਨੇ ਅਫਸਰ ਲੱਗੇ ਸਾਰੇ ਸਰਕਾਰੀ ਸਕੂਲਾਂ 'ਚ ਹੀ ਪੜ੍ਹ ਕੇ ਲੱਗੇ ਆ।
ਅਫਸਰ ਤੇ ਬਣਨਾ ਮੇਰੇ ਆਹ ਦੋਵਾਂ ਬੱਚਿਆਂ ਨੇ, ਵੱਡੀਆਂ ਪੋਸਟਾਂ ਤੇ ਪਹੁੰਚਣਾ, ਵੇਖੀ ਸਹੀ।
ਚਲੋ ਮਹਾਰਾਜ ਕਿਰਪਾ ਕਰੇ ਬਣਨ ਅਫਸਰ, ਪਰ ਉਹ ਵੀ ਕਿਸੇ ਨੂੰ ਘੱਟ ਨਹੀਂ ਹੈਗਾ।
ਹਾਂ। ਹਾਂ, ਉਹ ਜਾ, ਉਹਨਾਂ ਨੰਗਾ ਨੇ ਉਹਨੂੰ ਅਫਸਰ ਬਣਾਉਣਾ, ਰੋਟੀ ਖਾਣ ਜੋਗੇ ਪੈਸੇ ਨਹੀਂ ਉਹਨਾਂ ਨੂੰ।
ਤਾਂ ਕੀ ਹੋਇਆ ਜੇ ਰੋਟੀ ਖਾਣ ਜੋਗੇ ਪੈਸੇ ਨਹੀਂ ਹੈਗੇ ਤਾਂ? ਨਿਆਣੇ ਦਾ ਨਾ
ਦੱਥੀਆਂ ਦੱਥੀਆਂ ਇਹਨਾਂ ਨੇ ਦੱਥੀਆਂ ਦੇਣੀਆਂ ਪੈਂਦੀਆਂ ਰਿਸ਼ਵਤ ਦੀਆਂ ਅਫਸਰ ਬਣਾਉਣ ਲੱਗੇ।
ਤੇ ਕਈ ਪੜ੍ਹ ਲਿਖ ਕੇ ਵੀ ਬਣ ਜਾਂਦੇ ਆ।
ਮੈਨੂੰ ਪਤਾ ਜਿੰਨਾ ਕੁ ਪੜ੍ਹਦੇ ਆ ਉਹ।
ਹੁਣ ਜਿੰਨੇ
ਜਦੋਂ ਜਦੋਂ ਇਹਨਾਂ ਨੂੰ ਸਕੂਲ ਭੇਜਣਾ ਹੁੰਦਾ ਨਾ, ਸਕੂਲ ਦੀ ਗੱਲ ਕਰ, ਰੱਬ ਦਾ ਨਾਂ ਪਾਇਆ ਕਰ, ਐਵੇਂ ਆਪਣੀ ਭੈਣ ਦੀਆਂ ਗੱਲਾਂ ਨਾ ਸੁਣਾਇਆ ਕਰ ਇਹਨਾਂ ਨੂੰ।
ਮੈਂ ਨਹੀਂ ਉਹਨਾਂ ਦਾ ਨਾਂ ਲਿਆ, ਗੁਰਵਰ ਮੈਨੂੰ ਪੁੱਛਣ ਦਿਆ ਸੀਗਾ, ਮੰਮਾ ਉਹਦੇ ਪਾਸ ਸਕੂਲ ਚਲੇ ਗਿਆ ਹੋਊਗਾ, ਤੇ ਮੈਂ ਤਾਂ ਕਿਹਾ ਸੀਗਾ।
ਆਹ ਇਹ ਪੁੱਛਣ ਡਿਆ, ਇਹਨੂੰ ਪਤਾ ਹੈਗਾ।
ਗੁਰਵਰ ਪੁੱਛਣ ਦਿਆ ਸੀ ਨਾ ਉਹਦੇ ਭਾ ਦਾ, ਮੈਂ ਕਿਹਾ ਵੇਖਿਆ, ਪੁੱਛਣ ਦਿਆ ਸੀ।
ਗੁਰਵਰ, ਗੱਲ ਸੁਣ, ਤੂੰ ਉਹਦੇ ਨੂੰ ਨਹੀਂ ਯਾਦ ਕਰਿਆ ਕਰਨਾ, ਠੀਕ ਆ? ਆਹੋ, ਤੂੰ ਪੜ੍ਹਾਈ ਵੱਲ ਧਿਆਨ ਦੇਣਾ ਆਪਣਾ ਨਾ ਤੂੰ ਵੀ।
ਲੈ, ਇਹ ਕੀ ਨਿਆਣੇ ਨੂੰ ਸਿਖਾਉਂਦਾ ਆ?
ਆਹ।
ਉਹਨਾਂ ਦਾ ਭਰਾ ਵਾ।
ਕਿੱਥੇ ਉਹ, ਕਿੱਥੇ ਅਸੀਂ।
ਭਰਾ ਹੈਗਾ ਨਾ, ਬਸ ਇਹੀ ਰਿਸ਼ਤਾ ਬਹੁਤ ਆ।
ਅੱਛਾ।
ਆੜਾ ਕਿੱਥੇ ਉਹ ਕਿੱਥੇ ਆ, ਅਸੀਂ ਇਹ ਗੱਲ ਵਾਲੀ ਧਿਆਨ ਨਹੀਂ ਬਹੁਤਾ ਦੇਣਾ ਹੈਗਾ।
ਲੇਟ ਹੋਣ ਡੇ ਸਕੂਲੋਂ, ਭੇਜ ਇਹਨਾਂ ਨੂੰ, ਗੱਲ ਇੱਕ ਕੰਨ ਬਹਿ ਗਏ।
ਤੇ ਉਹ ਤੇ ਚਲੇ ਜਾਣਾ, ਤੁਹਾਡੇ ਨਾਲ ਹੀ ਜਾਣਾ ਜੇ ਟਾਈਮ ਹੈਗਾ ਵਾ।
ਚਲੋ ਆਓ ਚੱਲੀਏ।
ਤੁਸੀਂ ਬਹਿਸ ਕਰ ਲਿਆ ਕਰੋ ਨਾ ਪਹਿਲਾਂ।
ਆਹੋ, ਰੋਟੀ ਪਾਣੀ ਪਾ ਤੇ ਪਾਤਾ ਨਾ ਸਾਰਾ?
ਹਾਂ, ਤੇ ਮੈਂ ਟਿਫਨ ਬੋਤਲਾਂ ਸਾਰਾ ਕੁਝ ਪਾਤਾ ਵਾ।
ਹਾਂ, ਪਾ ਲਿਆ ਪਾਣੀ ਪੂਣੀ ਪਾ ਲਿਆ ਸਾਰਾ? ਚਲੋ ਫੜੋ ਬੈਗ। ਆਹ ਚਲੋ ਫੜੋ ਬੈਗ, ਆਓ ਚੱਲੀਏ। ਤੁਹਾਨੂੰ ਛੱਡ ਕੇ ਆਵਾਂ।
ਐਵੇਂ ਨਾ ਨਿਆਣਿਆਂ ਦੇ ਮਨ ਦੇ ਵਿੱਚ ਗੱਲ ਭਰੀ ਜਾਇਆ ਕਰੋ ਵੀ ਹਾਂ ਉਹ ਏਦਾਂ ਏਦਾਂ ਵਾ ਤੇ ਏਦਾਂ ਵਾ।
ਤੇ ਤੂੰ ਵੀ ਨਾ ਬਹੁਤਾ ਇਹਨਾਂ ਮਨ 'ਚ ਭਰਿਆ ਭਰਿਆ ਕਰ, ਮਾਸੀਆਂ ਕਿਤੇ ਸਗੀਆਂ ਨਹੀਂ ਬਣਦੀਆਂ ਹੁੰਦੀਆਂ।
ਕਿਉਂ ਨਹੀਂ ਬਣਦੀਆਂ ਮਾਸੀਆਂ ਸਕੀਆਂ?
ਹਾਂ।
ਕਈ ਮਾਸੀਆਂ ਜਿਹੜੀਆਂ ਨਾ ਬੜੀਆਂ ਨਿਭ ਜਾਂਦੀਆਂ ਵਾ।
ਕਦੀ ਭੂਆ ਕਈ ਭੂਆ ਬਾਰੇ ਵੀ ਦੱਸਿਆ ਜੀ ਕਿ
ਪਤਾ ਹੀ ਆ ਉਹਨਾਂ ਨੂੰ, ਨਿਆਣੇ ਭੂਆ ਦਾ ਨਾਮ ਹੀ ਤੇ ਲੈਂਦੇ ਹੀ ਆ।
ਕਿਉਂ ਲੈਂਦੇ ਭੂਆ ਫਤਿਹ ਨੂੰ ਕਰਦੇ ਤੇ ਜਾ ਦੋ ਹੈ।
ਹੂੰ। ਹਾਂ, ਪਰ ਉਹ ਆਉਂਦੇ ਨਹੀਂ ਆ, ਆਉਣ ਤਾਂ ਸਹੀ ਨਾ ਉਹ ਕਦੇ।
ਤੇ ਤੁਸੀਂ ਚੱਲ ਜਾ ਕਰੋ, ਤੁਸੀਂ ਕਦੇ ਨਾਲ ਲਿਆ ਵੀ ਜਾਣਾ ਸੀ।
ਤੇ ਤੁਸੀਂ ਕਿਹੜਾ ਮੰਨਣਾ?
ਕਿੱਧਰ ਗਿਆ ਮੈਂ ਭੂਆ ਕੋ ਜਾਣਾ, ਮੈਂ ਤਾਂ ਬੜਾ ਖੜਿਆ ਜੀ।
ਜੋ ਪੇਪਰ ਚੱਲਣ ਦੇ।
ਪੇਪਰ ਚੱਲਣ ਦੇ।
ਕਰੋ ਗੱਲ।
ਭੂਆ ਵੀ ਜਾਇਆ ਜਾਇਆ ਗਿਆ ਕਰੋ, ਠੀਕ ਆ? ਆ ਬੂਝ ਨਾ ਪੁੱਤ ਪਾ।
ਭੂਆ ਵੀ ਹੈ, ਭੂਆ ਆਪਣੀ ਜਗ੍ਹਾ ਤੇ ਹੁੰਦੀ ਆ, ਮਾਸੀਆਂ ਆਪਣੀ ਜਗ੍ਹਾ ਤੇ ਹੁੰਦੀਆਂ।
ਗੁਰ
ਕੱਲ ਨੂੰ ਨਿਆਣਿਆਂ ਦੇ ਵਿਆਹ ਕੀਤੇ ਨਾ,
ਜਾਣਾ ਭੂਆ ਕੋ? ਭੂਈ ਕੋ ਜਾਣਾ ਫਤਿਹ ਪਿੰਡ ਕਿੱਧਰ ਜਾਣਾ ਈ?
ਕਰੋ।
ਅੱਛਾ।
ਕੱਲ ਨੂੰ ਨਿਆਣਿਆਂ ਦੇ ਵਿਆਹ ਕੀਤੇ ਨਾ ਤੇ ਮਾਮੇ ਮਾਸੀਆਂ ਵੀ ਪੁੱਛਣਾ ਸਾਰਿਆਂ ਨੇ ਵੀ ਕਿੱਥੇ ਆ। ਇਹ
ਭੂਆ ਨੂੰ ਪੁੱਛਿਆ ਕਰਦੇ ਸਾਰੀਆਂ।
ਭੂਆ ਮੈਂ ਕਹਿੰਦੀ ਵੀ ਆਪਣੀ ਜਗ੍ਹਾ ਤੇ ਹੁੰਦੀ ਆ ਤੇ ਮਾਸੀ ਆਪਣੀ ਜਗ੍ਹਾ ਤੇ ਹੁੰਦੀ ਆ।
ਆਹ
ਸਾਰੇ ਰਿਸ਼ਤੇ ਚਾਹੀਦੇ ਆ।
ਤੇ ਚਾਹੀਦੇ ਹੋਰ ਜਾਂ।
ਐਵੇਂ ਜਦੋਂ ਦੇਖੋ ਉਦੋਂ ਬਹਿਸਣ ਲੱਗ ਪੈਂਦੇ, ਪਤਾ ਨਹੀਂ ਉਹਨਾਂ ਦੇ ਤੁਸੀਂ ਵੈਰ ਹੀ ਪੈ ਗਏ ਆ।
ਮੈਂ ਵੈਰ ਨਹੀਂ ਪਿਆ, ਜਿੱਦਾਂ ਦਾ ਮੈਨੂੰ ਮਾਹੌਲ ਦਾ ਲੱਗਦਾ ਮੈਂ ਉਦਾਂ ਦੀਆਂ ਗੱਲਾਂ ਕਰਦਾ।
ਚਲੋ ਠੀਕ ਆ, ਫਿਰ ਨਿਆਣਿਆਂ ਨੂੰ ਛੱਡ ਕੇ ਆਓ ਸਕੂਲ।
ਚਲੋ ਫੜੋ ਬੈਗ ਆਪੋ ਆਪਣੇ, ਚਲੋ ਚੱਲ ਆਓ ਬੈਗ।
ਉਹ ਤੇ ਬਸ। ਗੁਰੂ ਜ਼ਿਆਦਾ ਪੜ੍ਹਨਾ ਮੇਰੇ ਪੁੱਤ ਨੇ, ਠੀਕ ਆ? ਹੈਂ? ਹਾਂ ਚਲੋ ਬਾਏ।
ਚਲ ਆ ਜੀ। ਬਾਏ ਕਰ ਮੰਮਾ, ਬਾਏ ਕਰ ਦੋ, ਚਲੋ।
ਬਾਏ।
ਸੋਹਣਾ ਸੋਹਣਾ ਪੜ੍ਹ ਕੇ ਆਇਓ।
ਜੁੱਤੀ ਕਰਨ ਲਾਉਣ ਡੈ ਪਏ ਆ।
ਜਿੱਧਰ ਅੰਦਰ ਪਲੇਟਾਂ ਲੱਗੀਆਂ ਵਾ ਉਹ ਖਰਾਬ ਹੋ ਜਾਂਦੀਆਂ।
ਹਾਏ ਪਲੇਟਾਂ ਸਾਡੇ ਨਾਲੋਂ ਚੰਗੀਆਂ, ਮੇਰੇ ਭਰਾ ਦਾ ਘਰ ਵਾ, ਤੁਸੀਂ ਪਾ ਲਓ ਜੁੱਤੀ।
ਉਹ ਨਹੀਂ ਨਹੀਂ, ਐਵੇਂ ਮੁੜ ਕੇ ਬਲਜੀਤ ਨਾ ਕਿਤੇ ਆਖੇ ਉਹਨੂੰ ਰਘਬੀਰ ਨੂੰ ਕੋ।
ਇੰਨਾ ਡਰੀ ਜਾਂਦੇ ਤੁਸੀਂ, ਏਦਾਂ ਨੀ ਡਰੀਦਾ ਹੁੰਦਾ, ਸਾਡਾ ਵੀ ਹੱਕ ਵਾ।
ਉਹ ਚੱਲ ਕੋਈ ਨਹੀਂ, ਪੈਰ ਮੈਂ ਕਿਹਾ ਲੱਗ ਜਾਣੇ ਆ। ਆ ਜਾ
ਤੇ ਮੈਂ ਵੀ ਲਾ ਦਾਂ,
ਆ ਜਾ।
ਮੈਂ ਵੀ ਲਾ ਦਿੰਨੀ ਬਾਬਾ, ਕੀ ਪਤਾ ਹੁੰਦਾ ਉਹ ਗੱਲ ਜਦੋਂ ਜ਼ਾਲਮ ਭਰਜਾਈਆਂ ਹੋਣ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਭੈਣ ਜੀ।
ਵਧੀਆ,
ਸਤਿ ਸ੍ਰੀ ਅਕਾਲ। ਠੀਕ ਠਾਕ ਰਘਬੀਰ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਹਾਂ।
ਹੋਰ
ਸਾਰੇ ਠੀਕ ਆ?
ਵਧੀਆ ਸਾਰੇ। ਬਲਜੀਤ ਲੈ,
ਆਹ ਖਵਾ ਗਈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਬਹਿ ਜਾ।
ਹਾਂ ਬੇਟੀ।
ਤੇ ਕੀ ਗੱਲ ਭੈਣ, ਜੁੱਤੀਆਂ ਬਾਹਰ ਹੀ ਲਾਏ ਜੇ?
ਉਹ ਓਦਾਂ ਹੀ ਮੇਰਾ ਜੀ ਕੀਤਾ ਸੀ।
ਲੈ
ਉਹ ਮੈਂ ਕਿਹਾ ਪੈਰ ਨਾ ਥੱਕ ਹੀ ਗਏ ਸੀ ਜੁੱਤੀ 'ਚ ਮੇਰੇ।
ਉਹ ਭਰਾਵਾ, ਇਹਨੇ ਮੇਰੀ ਵੀ ਪੈਰਾਂ ਤੋਂ ਲਵਾਤੀ ਜੁੱਤੀ।
ਹੱਦ ਵਾਲੀ ਗੱਲ ਆ ਭੈਣ, ਤੁਹਾਡਾ ਆਪਣਾ ਘਰ ਆ, ਉਹ ਜੁੱਤੀ ਦਾ ਕੀ ਹੋ ਜਾਣਾ ਇਹ?
ਉਹ ਚੱਲ ਕੋਈ ਚੱਲ ਕੋਈ ਨੀ।
ਆਂਦਾ ਟੈਲਾਂ ਲੱਗੀਆਂ ਗਾੜੀ, ਤੇ
ਲੈ
ਉਹ ਮੈਂ ਕਿਹਾ ਫਰਸ਼ ਫੁਰਸ਼ ਪਏ ਆ ਤੇ ਫਿਰ
ਮੈਂ ਕਿਹਾ ਫੇਰ ਕੀ ਟੈਲਾਂ ਲੱਗੀਆਂ ਤੇ।
ਭਾਜੀ, ਤੁਹਾਡੇ ਨੂੰ ਟਾਈਲਾਂ ਚੰਗੀਆਂ ਸਾਨੂੰ।
ਉਹ ਚੱਲ ਕੋਈ ਨਹੀਂ।
ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਸਭ?
ਹਾਂ, ਸਾਰੇ ਠੀਕ ਠਾਕ।
ਸਾਰੇ ਠੀਕ ਆ, ਬੜੇ ਵਧੀਆ। ਤੂੰ ਸੁਣਾ, ਠੀਕ ਵਾ?
ਸਭ ਵਧੀਆ ਵਧੀਆ ਵਾ। ਉਹਦੇ ਲੈ ਆਉਣਾ ਸੀ ਨਾਲ।
ਉਹਦੇ ਨੂੰ ਫਿਰ ਅਸੀਂ ਆਖਿਆ ਵੀ ਆ ਜਾ, ਤੇ ਆਂਦਾ ਨਹੀਂ ਕੋਈ ਨੀ, ਤੁਸੀਂ ਹੋ ਆਓ।
ਅੱਛਾ,
ਤੇ ਮੈਂ ਕਿਹਾ ਚੱਲ ਕੋਈ ਨੀ, ਅਸੀਂ ਹੋ ਆਉਂਦੇ ਆ।
ਕਿੱਦਾਂ ਚੱਲਦੀ ਪੜ੍ਹਾਈ ਉਹਦੀ?
ਪੜ੍ਹਾਈ ਵਧੀਆ ਚੱਲਦੀ ਆ।
ਚਲੋ ਤਾਂ ਵੀ ਸ਼ੁਕਰ ਵਾ।
ਹਾਂ, ਬੀਬਾ ਵਾ।
ਨਹੀਂ ਤੇ ਅੱਜ ਕੱਲ੍ਹ ਦੇ ਨਿਆਣੇ ਤੇ ਧਿਆਨ ਨਹੀਂ ਕਰਦੇ ਕਿਤਾਬਾਂ ਵੱਲ, ਬਸ ਫੋਨਾਂ ਤੇ ਲੱਗੇ ਰਹਿੰਦੇ 24
ਨਹੀਂ ਨਹੀਂ ਨਹੀਂ,
ਹਾਂ
ਘੰਟੇ।
ਪੜ੍ਹਦਾ ਵਾ।
ਹੋਰ ਭੈਣ ਜੀ, ਸਿਹਤਾਂ ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਸਿਹਤਾਂ ਤੇ ਬਹੁਤ ਵਧੀਆ। ਬਲਜੀਤ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਬੜੇ ਚਿਰਾਂ ਬਾਅਦ ਗੇੜਾ ਲੱਗਾ ਵਾ।
ਗੇੜਾ ਇਦਾਂ ਹੀ ਫਿਰ ਇਹ ਕੰਮ ਤੇ ਚਲ ਜਾਂਦੇ ਸਵੇਰੇ ਤੇ ਮੁੜ ਕੇ ਸਾਰੀ ਦਿਹਾੜੀ ਇਦਾਂ ਹੀ ਲੰਘ ਜਾਂਦੀ ਆ।
ਉਹ ਤੇ ਪਤਾ ਹੀ ਹੈ ਭੈਣ ਜੀ, ਕੀ ਪਤਾ ਕੀ ਕਰਮ ਕੀਤੇ ਤੁਸੀਂ ਜਿਹੜੀ ਇੰਨੀ ਭਾਜੀ ਨੂੰ ਮਿਹਨਤ ਕਰਨੀ ਪੈਣ ਡਈ। ਉਹ ਦਾੜੀ ਦੇ ਵਾਲ ਚਿੱਟੇ ਹੋ ਗਏ ਤੇ ਮਿਹਨਤ ਹਜੇ ਵੀ ਨਹੀਂ ਕਰਨੋਂ ਹਟੇ।
ਕੋਈ ਨਹੀਂ, ਇਦਾਂ ਹੀ ਆ, ਬੰਦਾ ਮਿਹਨਤ ਕਰਦਾ ਰਹੇ ਤੇ ਮੈਂ ਨਾ ਸਰੀਰ ਤੁਰਿਆ ਰਹਿੰਦਾ।
ਤੇ ਨਾਲੇ ਫਿਰ ਬਲਜੀਤ ਤੂੰ ਸਿਆਣੀ ਆ, ਹੁਣ ਜੇ ਮਿਹਨਤ ਨਾ ਕਰਾਂਗੇ ਤੇ ਖਾਣਾ ਕਿੱਥੋਂ ਆ?
ਉਹ ਵੀ ਗੱਲ ਤੁਹਾਡੀ ਭੈਣ ਜੀ ਸਹੀ ਆ, ਪਰ ਗਾਂਹ ਗਾਂਹ ਬੰਦਾ ਕਿੰਨੀ ਕੁ ਮਿਹਨਤ ਕਰੀ ਜਾਊਗਾ? ਇਹ ਤਾਂ ਪਹਿਲੇ ਦਿਨੋਂ ਬੰਦੇ ਨੂੰ ਸੋਚਣਾ ਚਾਹੀਦਾ ਹਨਾ।
ਚੱਲ ਜਾ ਚਾਹ ਲਿਆ ਵਧੀਆ ਜੀ ਬਣਾ ਕੇ ਤੂੰ ਪਹਿਲਾਂ।
ਸੋਚਣਾ ਤੇ ਰਘਬੀਰ ਸਿਆਂ ਕੀ ਸੀ, ਤੈਨੂੰ ਪਤਾ ਹੀ ਆਪਣੇ ਸਾਡੇ ਘਰ ਦੇ ਹਾਲਾਤਾਂ ਦਾ ਵੀ ਜੋ ਕੋ ਸਾਡੇ ਨਾਲ
ਆਪ ਤੂੰ ਪਤਾ ਲੱਗ ਹੀ ਗਿਆ ਸਭ
ਓਏ ਭੈਣ, ਇਹ ਢਲਦਾ ਪਰਛਾਵਾਂ ਵਾ, ਇਹਦਾ ਨਹੀਂ ਕੋਈ ਮਾਣ ਹੈਗਾ, ਇਹਦੇ ਕੀ ਇਹਨੇ ਮਾਇਆ ਦੇ ਹੱਥਾਂ ਦੀ ਮੈਲ ਵਾ।
ਹੋਇਆ ਵਾ। ਆਹੋ। ਮੈਲ ਵਾ ਉਹ।
ਬਸ ਇਹ ਆ ਕਿ
ਆਪਣੇ ਤੋਂ
ਬਾਕੀ
ਜੀਆਂ ਦੀ ਸੁੱਖ ਸ਼ਾਂਤੀ ਚਾਹੀਦੀ ਆ, ਪੈਸੇ ਦਾ ਵਾਧਾ ਘਾਟਾ ਹੁੰਦਾ ਹੀ ਰਹਿੰਦਾ, ਕੋਈ ਗੱਲ ਨਹੀਂ।
ਉਹ ਆਪਣੇ ਧੋਖਾ ਨਾ ਕਰਦੇ ਤੇ ਕੋਈ ਗੱਲ
ਆਪਣੇ ਭੈਣ
ਆ
ਨਹੀਂ ਸੀ।
ਭਰਾਵਾਂ ਨੇ ਧੋਖਾ ਕਰ ਦਿੱਤਾ ਕਿ
ਆ ਤੇ ਹੋਰ।
ਉਹ ਤੇ ਪਤਾ ਹੀ ਆ ਹੁਣ ਬਾਰ-ਬਾਰ ਇਹਨੂੰ ਕੀ ਦੱਸਣਾ।
ਨਹੀਂ ਦੱਸਣ ਦਾ ਡਰ ਵੀ ਕੋਈ ਨਹੀਂਗਾ। ਇਹਨਾਂ ਦੀ ਭੈਣ ਨੇ ਮੁੰਡੇ ਦਾ ਜਨਮ ਦਿਨ ਮਨਾਉਣਾ ਸੀਗਾ ਤੇ ਸਾਨੂੰ ਸੱਦ ਲਿਆ ਤੇ ਅਸੀਂ ਆਖਿਆ ਜਾਵਾਂਗੇ, ਤੇ ਮੁੜ ਕੇ ਭਰਾਵਾ ਉਹ ਸੋਨਾ ਮੰਗੇ ਤੇ ਪੈਸੇ ਵਧੀਆ ਸੂਟ ਆਖੇ, ਸਾਡੇ ਕੋਲ ਇੰਨੀ ਪਹੁੰਚ ਨਹੀਂ ਸੀ ਹੈਗੀ।
ਅੱਛਾ।
ਅਸੀਂ
ਨਹੀਂ ਭੈਣ, ਇਹ ਵੀ ਭੈਣ ਜੀ ਦੀ ਗਲਤੀ ਆ ਨਾ ਕਿ ਦੱਸ ਜਨਮ ਦਿਨ ਤੇ ਕੌਣ ਸੋਨਾ ਪਾਉਂਦਾ ਈ, ਜਿੰਨਾ ਸੋਨਾ ਮਹਿੰਗਾ ਵਿਆਹ ਸ਼ਾਦੀ ਕੋਈ ਮੈਂ ਨਾ ਨੱਕ ਢੱਕ ਕੀ ਨੱਕ ਕੰਨ ਢੱਕਦੇ ਨਹੀਂ, ਬਥੇਰੀ ਗੱਲ ਵਾ।
ਬੜਾ ਭਰਾਵਾ ਉਹਨੇ ਕਾਨ ਆਹੋ ਬੜੀ ਆਹੋ ਤੇ ਪਰ ਨਹੀਂ
ਮੈਂ ਤੇ ਪਤਾ ਕੀ ਸੋਚਿਆ, ਮੈਂ ਕਿਹਾ ਚੱਲ ਕੋਈ ਨਹੀਂ, ਸੂਟ ਸਾਟ ਜਿਹੜੇ ਜਿੱਦਾਂ ਦੇ ਲੈਣੇ ਲੱਲਾ, ਤੇ ਮੈਂ ਕਿਹਾ ਚੱਲ ਚਾਂਦੀ ਦਾ ਕੜਾ ਇੱਕ ਸੋਹਣਾ ਜਿਹਾ ਬਣਦਾ ਨਾ ਹੁਣ ਜਦ ਜਿੱਤੇ ਮੁੰਡੇ ਨਾਂ ਜੇ ਲਿਖਾਉਂਦੇ ਆ, ਮੈਂ ਕਿਹਾ ਚੱਲ ਉਹ ਬਣਾ ਲਾ।
ਭਾਜੀ ਉਹ ਵੀ ਏਡੀ ਕੋਈ ਲੋੜ ਨਹੀਂ ਕਿ ਜਨਮ ਦਿਨ ਤੇ ਹੁੰਦਾ ਵਾ ਕਿ ਚੱਲ ਨਿਆਣੇ ਨੇ ਕੇਕ ਕੱਟਿਆ ਆਪਣੇ ਘਰੇ ਹੀ, ਰਿਸ਼ਤੇਦਾਰਾਂ ਨੂੰ ਖੇਚਲ ਪਾਉਣੀ ਨਹੀਂ ਚਾਹੀਦੀ।
ਆਂਦੀ ਮੇਰੀ ਸੱਸ ਕਹਿੰਦੀ ਵੀ ਠਾਠ ਬਾਠ ਨਾ ਆਉਣ ਸਾਰੇ ਤੇ ਸਾਰੇ ਸੱਦਣੇ ਤੇ ਚੰਗਾ ਕਰਨਾ ਵਾ।
ਉਹ ਨਹੀਂ ਨਹੀਂ, ਇੱਥੇ ਭੈਣ ਵੀ ਸਾਡੀ ਗਲਤ ਵਾ ਤੁਹਾਡੀ ਜਿਹੜੀ ਹੈ ਨਾ ਕਿ ਨਹੀਂ ਚੰਗਾ ਨਹੀਂ ਲੱਗਦਾ ਬੰਦਾ ਏਦਾਂ।
ਤੇ ਉਹ ਭਰਾਵਾ ਮੁੜ ਕੇ ਮੈਨੂੰ ਕਹਿੰਦੀ ਵੀ ਤਿਆਰੀ ਹੋ ਗਈ ਆ। ਮੈਂ ਵੀ ਡਈ ਹੁਣ ਚੱਲੇ ਕੱਪੜੇ ਲੈਣ, ਕੀ ਲੈਣ ਚੱਲੇ? ਮੈਂ ਕਿਹਾ ਏਦਾਂ ਕਰਕੇ ਤੇਰਾ ਭਰਾ ਆਂਦਾ ਚਾਂਦੀ ਦਾ ਕੜਾ, ਆਂਦੀ ਵੀ ਤੁਸੀਂ ਆਇਓ ਹੀ ਨਾ ਹੁਣ, ਤੁਸੀਂ ਨਾ ਆਇਓ।
ਆਂਦੀ ਵੀ ਜੇ ਚਾਂਦੀ ਦਾ ਕੜਾ ਬਣਾਉਣਾ ਤੇ
ਤੇ ਦੱਸ ਹੁਣ ਅਸੀਂ ਆਪਣਾ ਘਰ ਵੀ ਵੇਖਣਾ ਹੈ।
ਤੇ ਸਾਰਾ ਕੁਝ ਤੇ ਉਹਨਾਂ ਤੇ ਲੱਗ ਗਿਆ, ਸਾਂਝੇ ਘਰਾਂ 'ਚ ਵਿਆਹ ਕੀਤੇ ਸਭ ਕੁਝ ਕੀਤਾ।
ਕਿ ਅੱਗੇ ਤੁਸੀਂ ਸਾਰਾ ਕੁਝ ਲੁੱਟ ਪੁੱਟ ਕੇ ਲੈ ਗਏ, ਜੇ ਤੁਹਾਨੂੰ ਏਡਾ ਹੀ ਹੈਗਾ ਵਾ ਹੇਜ ਵਾ ਕਿ ਤੁਸੀਂ ਟੌਰ ਰਖਾਉਣੀ ਤੇ ਆਪਣੇ ਕੋਲੋਂ ਫੜਾ ਦਿਓ ਭਰਾ ਨੂੰ, ਕਿਹਾ ਵੀਰ ਪਾ ਦੀ ਸਾਹਮਣੇ ਸਾਰਿਆਂ ਦੇ ਫਿਰ।
ਉਹਨੇ ਤੇ ਭਰਾਵਾ ਚਿੱਟਾ ਸਾਨੂੰ ਜਵਾਬ ਦਿੱਤਾ, ਅਸੀਂ ਤੇ ਗਏ ਨਹੀਂ ਫਿਰ, ਤੇ ਅਸੀਂ ਇੱਥੇ ਵੀ ਕੀ ਆਉਣਾ, ਅਸੀਂ ਤੇ ਪਰੇਸ਼ਾਨੀ 'ਚ ਹੀ ਰਹੇ ਬਸ ਰੋਂਦੇ ਪਰੇਸ਼ਾਨੀ 'ਚ।
ਉਹ ਚੱਲ ਭੈਣ, ਪਰੇਸ਼ਾਨੀ ਲੈਣ ਦੀ ਕੋਈ ਲੋੜ ਨਹੀਂ, ਮੁੰਡਾ ਤੇਰਾ ਨੇਕ ਵਾ, ਆਪੇ ਰੱਬ ਨੇ ਦਿਨ ਮੋੜ ਦੇਣੇ ਆ।
ਆਹੋ ਉਹ ਤੇ ਮੋੜੂਗਾ ਹੀ ਮਾਲਕ ਆਪੇ ਦਿਨ।
ਜਿਹਦੀ ਔਲਾਦ ਚੰਗੀ ਆ ਨਾ ਉਹਦਾ ਸਭ ਕੁਛ ਹੀ ਕਹੋ ਵੀ ਮੇਰੇ ਕੋਲ ਬਹੁਤ ਅਮੀਰ ਆ ਮੈਂ।
ਬਸ ਬਸ। ਤੇ ਹੋਰ ਚਲੋ ਬੈਠੋ ਤੁਸੀਂ, ਮੈਂ ਇੱਕ ਮਿੰਟ ਆ ਗਿਆ।
ਗੱਲ ਇਹ
ਚੰਗਾ।
ਇਹਨੂੰ ਕਹਿਣਾ ਵੀ ਕੋਈ ਮੰਗਾਵੇ ਨਾ ਖਾਣ ਨੂੰ ਸਾਡੇ ਲਈ, ਵੀ ਕੋਈ ਗੱਲ ਨਹੀਂ ਗੀ।
ਆਹੋ ਨਹੀਂ ਉਹਨਾਂ ਨੇ ਕੋਈ ਨਹੀਂ, ਕੋਈ ਨਹੀਂ।
ਆਹ ਮੈਂ ਕੋ ਮੰਗਾਉਣ ਨਾ ਲੱਗੇ ਨਾ ਦੁਕਾਨ ਤੇ ਚੱਲ ਜੇ ਲੈਣ ਕੋ ਖਾਣ ਨੂੰ।
ਉਹਦਾ ਇੱਕ ਗੱਲ ਵਾ, ਗਰੀਬ ਦੇ ਉੱਤੇ ਡਿੱਗੇ ਉੱਤੇ ਹਰ ਕੋਈ ਪੈਰ ਰੱਖਦਾ ਵਾ। ਤੇ ਵੇਖ ਲਾ, ਫੋਕਾ ਪਾਣੀ ਉਂਤਰਾ ਉਹ ਵੀ ਤੱਤਾ।
ਚੱਲ ਦਵਿੰਦਰ, ਕੋਈ ਨਹੀਂ, ਕੋਈ ਨਹੀਂ, ਬੜਾ ਕੋ ਠੀਕ ਵਾ, ਜੋ ਵਾ, ਪਾਣੀ ਮਿਲ ਗਿਆ ਇੰਨਾ ਬੜਾ।
ਨਹੀਂ, ਉਹ ਤੇ ਕੋਈ ਗੱਲ ਨਹੀਂ, ਕਿਹੜੇ ਠੰਡੇ ਪੀਂਦੇ ਆਏ, ਉਹ ਨਹੀਂ ਕੋਈ ਗੱਲ, ਪਰ ਫੇਰ ਵੀ ਬੰਦੇ ਨੂੰ ਕੋਈ ਹੈ ਨਹੀਂ ਅੱਜ ਕੱਲ੍ਹ।
ਚਲੋ ਤੈਨੂੰ ਹੋਊਗਾ, ਜਦੋਂ ਮੈਂ ਹੀ ਆਖਣਾ ਨਾ ਵੀ ਮੈਂ ਤੇਰੇ ਪੇਕੇ ਗਿਆ ਤੇ ਮੈਨੂੰ ਕੀ ਖਵਾ ਲਿਆ, ਮੈਂ ਹੀ ਆਖਣਾ ਨਾ, ਮੈਂ ਹੀ ਤੈਨੂੰ ਆਖਣਾ ਵੀ ਨਹੀਂ ਕੋਈ ਗੱਲ ਨਹੀਂ, ਤੂੰ ਕੋਈ ਗੱਲ ਨਹੀਂ, ਮਨ ਤੇ ਦਿਲ ਤੇ ਨਾ ਕੋਈ ਗੱਲ ਲੈ ਕੇ ਆ।
ਨਾ ਮੇਰੀ ਸੁਣ ਗੱਲ, ਸਾਡੇ ਘਰ ਕੱਚ ਦੇ ਗਲਾਸ ਹੈ ਨਹੀਂਗੇ?
ਹੈਗੇ ਆ।
ਤਾਂ ਸਟੀਲ ਦੇ ਗਲਾਸਾਂ 'ਚ ਪਾਣੀ ਲਿਆਈ, ਕੱਚ ਦੇ ਗਲਾਸਾਂ 'ਚ ਆਇਆ ਠੰਡਾ ਨਹੀਂ, ਕੱਲ੍ਹ ਵਾਲਾ ਮੁੱਕ ਗਿਆ।
ਠੰਡਾ ਮੁੱਕ ਗਿਆ ਵਾ। ਤੇ ਜੇ ਰਹੀ ਗੱਲ ਸਟੀਲ ਦੇ ਗਲਾਸਾਂ ਵਾਲੀ, ਤੇ ਕੀ ਗੱਲ, ਘਰੇ ਵੀ ਉਹ ਸਟੀਲ ਦੇ ਗਲਾਸਾਂ 'ਚ ਪੀਂਦੇ ਆ, ਇੱਥੇ ਬਹੁਤਾ ਪੀਤਾ ਜਾਂਦਾ ਕੱਚ ਦੇ ਗਲਾਸਾਂ 'ਚ।
ਬਲਜੀਤ, ਘਰੇ ਸਾਰੇ ਜਿੱਦਾਂ ਦੇ ਹੈਗੇ ਉਦਾਂ ਦੇ ਹੀ ਆ, ਬਾਹਰ ਆਏ ਤਾਂ ਮਾਨ ਤਾਨ ਰੱਖੀਦਾ ਇਹਦਾ, ਜਵਾਈ ਭਾਈ ਐ ਇਸ ਘਰ ਦਾ।
ਉਹ ਪਤਾ ਵਾ ਮੈਨੂੰ, ਮੈਨੂੰ ਕੋਈ ਭੁਲੇਖਾ ਨਹੀਂ ਹੈਗਾ।
ਤੈਨੂੰ ਭੁਲੇਖਾ ਹੀ ਆ। ਕੱਲ ਨਿੱਕੀ ਭੈਣ ਆਈ ਤੇ ਮੈਂ ਉਹਨਾਂ ਦੇ ਲਾਗੇ ਬੈਠਾ, ਚੁੱਪ ਚਪੀਤੀ ਇੱਕ ਠੰਡੇ ਦੀ ਬੋਤਲ ਫੜ ਲਈ ਹਾਂ।
ਉਹ ਕੋਈ
ਉਦੋਂ
ਤੇ ਭਾਜੀ ਉਹ ਭਾਈਆ ਵੀ ਤੇ ਪਟਵਾਰੀ ਆ ਨਾ, ਉਹਦਾ ਫਿਰ ਕਰਨਾ ਪੈਂਦਾ ਨੱਕ ਨਮੂਜ, ਜੇ ਨਾ ਕਰਾਂ ਤੁਹਾਡੇ ਵਰਗੇ ਨੇ ਆਖਣਾ ਵਾ, ਨਾਲੇ ਲੱਦੀ ਪੱਥੀ ਹੁੰਦੀ ਆ ਅਗਲੀ।
ਉਹ ਇੰਨਾ ਵਿਤਕਰਾ ਨਾ ਕਰਿਆ ਕਰ, ਜੇ ਉਹ ਮਾਤੜ ਵਾ ਤੇ ਉਹ 'ਚ ਉਹਨਾਂ ਦਾ ਕੀ ਕਸੂਰ ਵਾ?
ਉਹ ਮਾਤੜ ਹੈ ਤੇ ਉਹਨਾਂ ਦਾ ਹੀ ਕਸੂਰ ਵਾ। ਪਹਿਲਾਂ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਸੀ, ਹੁਣ ਜਦੋਂ ਦਾੜੀ ਦੇ ਵਾਲ ਚਿੱਟੇ ਹੋ ਗਏ ਤੇ ਹੁਣ ਕੰਮਾਂ ਕਾਰਾਂ ਤੇ ਤੁਰ ਪਏ ਆ।
ਉਹ ਬਲਜੀਤ, ਜੇ ਕਿ ਗੱਲ ਦਾ ਨਹੀਂ ਪਤਾ ਹੁੰਦਾ ਬੰਦਾ ਚੁੱਪ ਕੀਤਾ ਰਹਿੰਦਾ। ਤੈਨੂੰ ਕੀ ਪਤਾ ਉਹਨਾਂ ਦੇ ਨਾਲ ਵਿਚਾਰਿਆਂ ਨਾਲ ਕੀ ਹੋਈ ਬੀਤੀ ਹੈ। ਭਾਜੀ ਸਾਰਿਆਂ ਨੂੰ ਵੱਡਾ ਹੀ ਆਪਣੇ ਘਰ 'ਚ, ਦੋਵਾਂ ਭੈਣ ਭਰਾਵਾਂ ਨੂੰ ਪੜ੍ਹਾਇਆ ਲਿਖਾਇਆ, ਨੌਕਰੀ ਤੇ ਲਵਾਇਆ, ਸ਼ਹਿਰਾਂ 'ਚ ਸੈੱਟ ਕੀਤੇ ਤੇ ਉਹਨਾਂ ਕੀ ਕਦਰ ਪਾਈ? ਢੂਏ ਤੇ ਲੱਤ ਮਾਰੀ ਇਹਨਾਂ ਦੇ ਆਣ ਕੇ ਉਹਨਾਂ ਨੇ ਸਾਰੀ ਜ਼ਮੀਨ ਭਾਂਡਾ ਵੇਚ ਕੇ ਸ਼ਹਿਰਾਂ 'ਚ ਕੋਠੀਆਂ ਪਾ ਲਈਆਂ ਤੇ ਕਰਜ਼ਾ ਸਾਰਾ ਇਹਦੇ ਗਰੀਬ ਦੇ ਸਿਰ ਪਾਤਾ। ਸਾਰੀ ਪੈਲੀ ਵੇਚ ਕੇ ਤੇ ਕਰਜ਼ਾ ਲੈ ਛੇਕ ਨਾਲ ਪੈਲੀ ਬਚੀ ਹੈ। ਉਹ ਮੈਂ ਨਾ ਤਾਂ ਵੀ ਸ਼ੁਕਰ ਕਰ, ਆਪਣਾ ਹੱਡ ਤੋੜ ਮਿਹਨਤ ਕਰਕੇ ਤੇ ਰੋਟੀ ਪਾਣੀ ਖਾਂਦੇ, ਕਿਸੇ ਕੋਲ ਮੰਗਦੇ ਨਹੀਂਗੇ।
ਉਹ ਮੈਂ ਕਹਿੰਦੀ ਸ਼ੁਕਰ ਕਰੋ ਜਿਹੜੀ ਛੇਕ ਨਾਲਾਂ ਬਚਾ ਲਈ ਆ, ਨਹੀਂ ਤੇ ਸਾਰੀ ਵੇਚ ਕੇ ਤੇ ਹੁਣ ਡੰਡੇ ਵਜਾਉਂਦੇ ਫਿਰਨਾ ਏ। ਉਹ ਤੇ ਆਪਣੇ ਕੰਮਾਂ ਕਾਰਾਂ 'ਚ ਸੈੱਟ ਹੋ ਗਏ ਆ, ਬਾਤ ਨਹੀਂ ਪੁੱਛਣ ਦੇ। ਕਸੂਰ ਕਿਹਦਾ? ਗਰੀਬੀ ਫਿਰ ਆਪ ਹੀ ਲਿਆਂਦੀ ਆ ਨਾ। ਮੈਂ ਸੱਚਾ ਹੀ ਬੋਲਦੀ ਆ।
ਉਹ ਚੱਲ ਚੁੱਪ ਕਰ, ਬੋਲਦੀ ਸੱਚਾ ਤੂੰ। ਹੁਣ ਚਾਹ ਦੇ ਨਾਲ ਕੋਈ ਖਾਣ ਨੂੰ ਲੈ ਆਵੀਂ, ਫੋਕੀ ਚਾਹ ਨਾ ਮੱਥੇ ਮਾਰਦੀ ਉਹਨਾਂ ਦੇ।
ਚੰਗਾ ਲੈ ਆਉਂਗੀ, ਜਾਓ, ਬਹੁਤਾ ਗਿਆਨ ਨਾ ਵੰਡਿਆ ਕਰੋ। ਘਰ ਬੜੀਆਂ ਬਿਸਕੁਟਾਂ ਨਾਲ ਚਾਵਾਂ ਪੀਂਦੇ ਆ ਨਾ, ਮਾੜੀ ਮੋਟੀ ਲੱਭ ਜੇ ਰੋਟੀ ਇੰਨਾ ਬੜਾ ਫਤਿਹ ਨਹੀਂ ਆ। ਮੈਂ ਕਹਿੰਦੀ ਜਿਹੜੇ ਕੋਈ ਦੋ ਘੁੱਟ ਚਾਹ ਪੁੱਛਦਾ ਵਾ, ਲੋਕੀ ਸ਼ੁਕਰ ਨਹੀਂ ਮਨਾਉਂਦੇ, ਗਾੜੀ ਹੋਰ ਗੱਲਾਂ ਸੁਣਾਉਣ ਲੱਗ ਪੈਂਦੇ ਆਣ ਕੇ। ਮੈਂ ਵੀ ਹੁਣ ਏਦਾਂ ਹੀ ਚਾਹ ਬਣਾਉਣੀ, ਮੈਂ ਕਿੱਥੋਂ ਬਿਸਕੁਟ ਲਿਆ ਲਿਆ ਖਵਾਲੀ ਜਾਵਾਂ। ਆਹੋ, ਨਾਲੇ ਉਹ ਕਿਹੜਾ ਫੋਨ ਕਰਕੇ ਆਏ ਆ ਇਹਨਾਂ ਨੂੰ? ਜੇ ਗਰੀਬ ਵਾ ਮਾਸਾ ਬੰਦਾ ਫੋਨ ਹੀ ਕਰ ਲੈਂਦਾ, ਕਿਹੜਾ ਬਟਨਾਂ ਵਾਲਾ ਫੋਨ ਵੀ ਹੈ ਨਹੀਂ ਇਹਨਾਂ ਕੋਲ। ਜਲੂਸ ਕੱਢਦੇ ਹੁੰਦੇ ਸਗੋਂ ਹੀ ਆਪਣਾ ਤੇ ਨਾਲੇ ਸਾਡਾ ਵੀ।
ਭੈਣ, ਕੱਲ ਗੋਪੀ ਹੁਣੀ ਵੀ ਆਏ ਸੀ।
ਅੱਛਾ।
ਆਹੋ।
ਕੱਲ ਆਏ ਹੋ?
ਆਹੋ।
ਦੋਵੇਂ ਜਾਣੇ?
ਆ ਦੋਵੇਂ ਜਣੇ ਆਏ ਸੀ।
ਲੈ ਆਏ, ਫਿਰ ਤੁਸੀਂ ਆਖਣਾ ਕੱਲ ਉਹ ਆਏ ਤੇ ਅੱਜ ਇਹ ਆ ਗਏ, ਸੀ ਤੇ ਚੰਗਾ ਪੈੜਾ ਨੱਪਿਆ ਫਿਰ ਕੁੜੀਆਂ ਨੇ ਤੁਹਾਡੇ ਘਰ।
ਲੈ ਭੈਣ, ਤੁਸੀਂ ਕੋ ਚੁੱਕ ਕੇ ਲੈ ਜਾਣਾ ਵਾ। ਉਹ ਆਏ ਤੇ ਕੀ ਆਏ, 10 ਮਿੰਟ ਨਹੀਂ ਖਲੋਤੇ।
ਮੈਂ ਸਗੋਂ ਆਖਾਂ ਵੀ ਮੈਨੂੰ ਹਾਏ ਫਿਰ ਸਾਨੂੰ ਗੋਪੀ ਫੋਨ ਕਰ ਦਿੰਦੀ ਵੀ ਜੇ ਭੈਣ ਜੀ ਜਾਣਾ ਤੇ ਸਾਡੇ ਨਾਲ ਚੱਲ ਚੱਲੋ।
ਦਵਿੰਦਰ, ਉਹਨਾਂ ਨੇ ਸਾਨੂੰ ਨਾਲ ਲਿਆਉਣਾ ਸੀ। ਉਹ ਗੱਡੀਆਂ 'ਚ ਬਹਿਣ ਵਾਲੇ ਆ, ਅਸੀਂ ਉਤਰਾ ਪੈਦਲ ਤੁਰਨ ਵਾਲੇ।
ਭਾਜੀ, ਆਹ ਕਿੱਦਾਂ ਦੀ ਤੁਸੀਂ ਗੱਲ ਕੀਤੀ? ਜੇ ਉਹ ਗੱਡੀਆਂ 'ਚ ਬਹਿਣ ਵਾਲੇ ਆ, ਚਲੋ ਉਹਨਾਂ ਨੇ ਕਮਾਈਆਂ ਕੀਤੀਆਂ, ਜੀ ਸਦਕੇ ਮਹਾਰਾਜ ਉਹਨਾਂ ਨੂੰ ਦਵੇ, ਪਰ ਤੁਸੀਂ ਤੁਹਾਡਾ ਫਰਜ਼ ਬਣਦਾ ਵਾ ਪੁੱਛਣ ਦਾ ਵੀ ਜਿੱਦਾਂ ਜਦੋਂ ਵੀ ਉਹਨਾਂ ਨੇ ਆਉਣਾ ਹੋਵੇ ਵੀ ਸਾਨੂੰ ਨਾਲ ਲੈ ਜਾਓ, ਉਹਨਾਂ ਦਾ ਫਰਜ਼ ਥੋੜੀ ਤੁਹਾਨੂੰ ਪੁੱਛਣ ਦਾ।
ਨਹੀਂ ਤਾਂ ਮੈਂ ਕਿਹਾ ਵੀ ਉਹਨਾਂ ਨੇ ਕਿੱਥੇ।
ਉਹ ਚੱਲ ਕੋਈ ਗੱਲ ਨਹੀਂ, ਉਹਦਾ ਭੈਣ ਚੰਗਾ ਤੂੰ ਨਹੀਂ ਆਈ ਨਾਲ। ਉਹਨਾਂ ਨੇ ਤੇ ਕੀ ਕਹਿੰਦੇ ਹੁੰਦੇ, ਪੈਰ ਵੀ ਮੈਲੇ ਹੁੰਦੇ ਸੀ ਤੇ ਆਪਣੇ।
ਅੱਛਾ।
ਤੇ ਭਾਈਏ ਤੈਨੂੰ ਪਤਾ ਹੀ ਹੈ ਪਟਵਾਰੀ ਦਾ, ਚਲੂ ਚਲੂ ਬਸ ਚਾਹ ਮਸਾਂ ਹੀ ਪੀਤੀ ਉਹਨੇ।
ਇੰਨਾ ਥੋੜਾ ਆਏ ਹੋ?
ਉਹ ਕਿਤੇ ਆਈ ਸ਼ਾਪਿੰਗ ਕਰਨ।
ਅੱਛਾ।
ਤੇ ਗੋਪੀ ਭੈਣ ਨੇ ਜਿੱਦ ਕਰ ਲਈ ਕਿ ਜਾਣਾ ਹੀ ਜਾਣਾ ਵਾ। ਤੇ ਉਹ ਤਾਂ ਆਈ 10 ਕੁ ਮਿੰਟ।
ਅੱਛਾ।
ਜੇ ਤੁਸੀਂ ਆਉਂਦੇ ਤੇ ਤੁਸੀਂ ਕਹਿਣਾ ਕਿ ਸਾਡੇ ਕਰਕੇ ਨਹੀਂ ਬੈਠੇ।
ਠੀਕ ਆ। ਆਹੋ।
ਵਧੀਆ ਤੁਸੀਂ ਅੱਜ ਆਏ ਜੀ, ਘੜੀ ਬਹਿ ਕੇ ਗੱਲਾਂ ਬਾਤਾਂ ਤੇ ਮਾਰਾਂਗੇ ਨਾ।
ਨਹੀਂ ਉਹ ਤੇ ਗੱਲ ਠੀਕ। ਫੋਨ ਨੀ ਨਾ ਕੀਤਾ ਗੋਪੀ ਨੇ ਕੱਲ ਦਾ ਮੈਨੂੰ ਕੋਈ ਵੀ, ਤਾਂ ਕਰਕੇ ਫਿਰ ਮੈਨੂੰ ਪਤਾ ਨਹੀਂ ਲੱਗਾ ਵੀ ਆਏ ਕਿ ਨਹੀਂ ਆਏ।
ਚਲੋ ਚਾਹ ਫੜ ਲਓ।
ਪੀ ਲਾ ਰਘਵੀਰ ਤੂੰ ਵੀ।
ਪੀਣਾ ਭੈਣ।
ਹਾਂਜੀ ਪਟਵਾਰੀ ਸਾਹਿਬ, ਕਿੱਦਾਂ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਪਰਿਵਾਰ?
ਹਾਂ, ਵਧੀਆ ਵਧੀਆ।
ਤੇ ਮੈਂ ਤੁਹਾਡੇ ਚੱਲਿਆ ਤੁਹਾਡੇ ਵੱਲ ਨੂੰ।
ਅੱਛਾ, ਮੇਰਾ ਚੱਲਿਆ ਸੀ
ਆਹੋ, ਤੇ ਮੈਂ ਕਿਹਾ ਕੰਮ ਮੇਰਾ ਕੀਤਾ ਨੀ ਤੁਸੀਂ।
ਕੰਮ, ਤੁਸੀਂ ਮੁੜ ਕੇ ਆਏ ਨਹੀਂ ਤੇ।
ਤੇ ਮੈਂ ਤੁਹਾਨੂੰ ਦੱਸ ਗਿਆ ਸਭ ਕੁਝ, ਮੈਂ ਕਿਹਾ ਜੋ ਸੇਵਾ ਆਪਣੀ ਤੁਸੀਂ ਦੱਸ ਦਿੰਦੇ।
ਸੇਵਾ ਪਾਣੀ ਇਦਾਂ ਨਹੀਂ ਨਾ ਫਿਰ ਗਾੜੀ ਤੂੰ ਮੁੜ ਕੇ ਬੋਲੇ ਬਾਲੇ ਨਹੀਂ ਕੋਈ, ਮੈਂ ਸਗੋਂ ਤੇ ਗੱਲ ਵੀ ਕੀਤੀ ਸੀ।
ਆਹੋ, ਤੇ ਗੱਲ ਕਰਕੇ ਤੁਸੀਂ ਫੋਨ ਕਰ ਦਿੰਦੇ ਨਾ, ਮੈਂ ਉਹ ਉਦੋਂ ਦਾ ਤੁਹਾਡਾ ਵੇਟ ਕਰਨ ਡਿਆ ਸੀ।
ਹੁਣ ਜਿੱਦਾਂ ਤੁਸੀਂ ਕੰਮ ਕਰਾਉਂਦੇ ਇਦਾਂ ਨਹੀਂ ਨਾ ਹੁੰਦੇ, ਉਹ ਤੇ ਹੁੰਦਾ ਢਾਈਏ ਫੱਟ ਦਿਓ ਸੇਵਾ ਪਾਣੀ ਦਿਓ ਉੱਥੇ ਗਾੜੀ, ਮੈਂ ਕਿਹੜੇ ਕੋਲ ਰੱਖਣੇ, ਮੈਂ ਗਾੜੀ ਦੇਣੇ ਸੀ।
ਆਹੋ, ਤੁਸੀਂ ਫਿਰ ਦੱਸ ਦਿੰਦੇ ਨਾ ਮੈਨੂੰ, ਤੇ ਮੈਂ ਫਿਰ ਨਾਲੇ ਸੰਗਦਾ ਰਿਹਾ, ਮੈਂ ਤੁਹਾਡੀ ਰਿਸ਼ਤੇਦਾਰੀ ਦੀ ਹੈ ਤੇ ਮੁੜ ਕੇ।
ਗੱਲ ਤੇ ਰਿਸ਼ਤੇਦਾਰੀ ਤੇ ਹੈਗੀ, ਰਿਸ਼ਤੇਦਾਰੀ ਆਪਣੀ ਜਗ੍ਹਾ, ਪਰ ਹੁਣ ਕੰਮ ਇਦਾਂ ਹੁੰਦੇ ਨਹੀਂ ਨਾ।
ਨਹੀਂ, ਕੋਈ ਦੱਸੋ ਸੇਵਾ ਪਾਣੀ ਕੀ ਆ ਹਿਸਾਬ ਕਿਤਾਬ, ਫਿਰ ਕੰਮ ਕਰੋ ਨਾ, ਮੈਂ ਏਦਾਂ ਕੰਮ ਲਟਕਦਾ ਜਾਂਦਾ ਵਾ ਨਾ।
ਸੇਵਾ ਪਾਣੀ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਲਿਫਾਫਾ ਇੱਕ ਦੇ ਦਿਓ।
ਹਾਂ, ਤੇ ਉਹ ਫਿਰ ਘਰੇ ਦੇ ਜਾਂਗੇ ਜਾਂ?
ਨਹੀਂ ਨਹੀਂ, ਘਰੇ ਨਹੀਂ ਘਰੇ, ਇਹ ਤੇ ਬਾਅਦ ਚ ਰਾਹ 'ਚ ਫੜਾਂਗੇ ਨਾ ਆਪਾਂ।
ਹਾਂ,
ਇਹੋ ਜਿਹੇ ਕੰਮ ਘਰਾਂ 'ਚ ਥੋੜ੍ਹੀ ਹੁੰਦੇ ਆ। ਅੱਜ ਕੱਲ੍ਹ ਸਖਤਾਈ ਪਤਾ ਕਿੰਨੀ ਆ, ਕੋਈ ਘਰੇ ਵੀ ਕੈਮਰੇ ਲੱਗੇ, ਬਾਹਰ ਵੀ ਕਿਤੇ ਕੈਮਰੇ ਲੱਗੇ, ਕਿਤੇ ਰਿਕਾਰਡਿੰਗ ਲੀਕ ਹੋ ਜਾਏ ਬੰਦਾ।
ਤੇ ਬਾਈ ਹੈਂਡ ਲੈਣੇ ਕਿ ਜਾਂ ਖਾਤੇ ਖੁੱਤੇ ਪਾ ਦਈਏ?
ਨਹੀਂ ਨਹੀਂ, ਬਾਈ ਹੈਂਡ, ਬਾਈ ਹੈਂਡ ਹੀ। ਮੈਂ ਆਪਣਾ ਭੇਜੂਗਾ, ਮੁਨਸ਼ੀ ਭੇਜੂ, ਉਹਨੂੰ ਫੜਾ ਦਿਓ।
ਠੀਕ ਆ।
ਆਹੋ।
ਤੇ ਮੈਂ ਤੁਹਾਨੂੰ ਉਦੋਂ ਕਿਹਾ ਸੀ ਕਿ ਕੋਈ ਪਰਵਾਹ ਨਾ ਕਰਿਓ ਖਰਚੇ ਪਾਣੀ ਦੀ, ਤੇ ਮੇਰਾ ਕੰਮ ਕਰ ਦਿਓ ਤੁਸੀਂ।
ਉਹ ਕੰਮ ਹੁਣ ਜਦੋਂ ਤੁਹਾਡਾ ਆ ਗਿਆ ਖਰਚਾ ਪਾਣੀ ਜਾਂ ਉਧਰ ਉਧਰ ਹੀ ਕੰਮ ਹੋ ਜਾਣਾ ਵਾ।
ਚਲੋ ਠੀਕ ਆ, ਮੈਨੂੰ ਇੰਨਾ ਪਤਾ ਨਹੀਂ, ਮੈਂ ਪਹਿਲਾਂ ਕੰਮ ਕੁੰਮ ਕਰਾਏ ਨਹੀਂ ਨਾ ਕਦੀ, ਤੇ ਮੈਂ ਤਾਂ ਕਰਕੇ ਮੈਂ ਚੱਲ ਕੰਮ ਕਰਾ ਕੇ ਖਰਚਾ ਪਾਣੀ ਦੱਸ ਦੇਣਾ।
ਉਹ ਨਹੀਂ, ਇਹ ਹੁਣ ਤੈਨੂੰ ਪਤਾ ਇੱਥੇ ਇਦਾਂ ਹੀ ਚੱਲਦਾ ਵਾ ਸਾਰਾ ਕੰਮ, ਲੈ ਦੇ ਕੇ ਝਾਟੀ ਫੇਰ ਕੰਮ ਹੁੰਦੇ। ਉਦਾਂ ਕਿਤੇ ਉਦਾਂ ਤੇ ਫੇਰੇ ਮਰਵਾਈ ਜਾਣੇ ਤੁਹਾਨੂੰ ਪਾਣੀ 'ਚ, ਜਿੱਦਾਂ ਪਾਣੀ 'ਚ ਮੰਧਾਣੀ ਨਹੀਂ ਪਾਈ ਦੀ, ਨਿਕਲਣਾ ਕੱਖ ਨਹੀਂ ਵਿੱਚੋਂ।
ਉਹ ਨਹੀਂ ਨਹੀਂ, ਮੈਂ ਕਹਿਣ ਡਿਆ ਕਿ ਮੇਰਾ ਕੰਮ ਸਗੋਂ ਹੋ ਜੇ ਤੇ ਮੈਂ ਵੀ।
ਨਹੀਂ, ਕੰਮ ਤੁਹਾਡਾ ਮੈਂ ਕਰਵਾ ਦੂੰਗਾ, ਉਹ ਮੈਂ ਜਿਹੜੀ ਤੁਹਾਡੇ ਨਾਲ ਮੇਰੀ ਜ਼ਬਾਨ ਵਾ ਨਾ, ਉਹ ਪੱਕੀ ਆ, ਕੰਮ ਤੁਹਾਡਾ ਨਹੀਂ ਰਹਿੰਦਾ, ਪਰ ਤੁਸੀਂ ਉਹ ਸਾਡਾ ਕੰਮ ਕਰ ਦਿਓ ਬਸ।
ਹਾਂ ਹਾਂ ਨਹੀਂ, ਉਹ ਕੱਲ੍ਹ ਮੈਂ ਦੇ ਜਾਣਾ ਪੈਸੇ ਫਿਰ ਤੁਹਾਨੂੰ।
ਆ ਮੈਨੂੰ ਫੋਨ ਕਰ ਲਿਓ, ਮੈਂ ਆਪਣਾ ਮੁਨਸ਼ੀ ਭੇਜ ਦੂੰਗਾ ਤੇ ਉਹ ਤੁਹਾਡੇ ਕੋਲ ਫੜ ਲੂਗਾ।
ਠੀਕ ਆ, ਕੋਈ ਵੀ ਕਰ ਦਿਓ ਪਟਵਾਰੀ ਸਾਹਿਬ।
ਆਹ ਨਹੀਂ, ਹੋ ਜਾਊਗਾ, ਹੋ ਜਾਊਗਾ, ਟੈਨਸ਼ਨ ਨਹੀਂ ਲੈਣੀ।
ਇਹ ਮੈਨੂੰ
ਤੇ ਫੇਰ ਆ ਜਾ, ਚਾਹ ਪਾਣੀ ਪੀਣੇ ਘਰੇ।
ਨਹੀਂ, ਬਸ ਇਹੋ ਕੰਮ ਹੀ ਜਾਣਾ ਸੀ ਮੈਂ।
ਹੋਰ ਸਾਂਢੂ ਮੇਰਾ ਠੀਕ ਠਾਕ ਆ?
ਬਸ ਠੀਕ, ਤੁਸੀਂ ਨਹੀਂ ਗਏ ਕੋਈ
ਨਹੀਂ, ਮੇਥੋਂ ਟਾਈਮ ਨਹੀਂ ਲੱਗਾ ਤੇ।
ਲੈਣਾ ਵਿਚਾਰੇ ਦੀ ਸਾਰ ਸੂਰ ਉਹਦੀ।
ਕੋਈ ਨਹੀਂ, ਕੋਈ ਨਹੀਂ, ਫੜਾਂਗੇ ਬਾਂਹ ਉਹਦੀ, ਕੋਈ ਗੱਲ ਨਹੀਂ।
ਆਹੋ ਕੋਈ ਨੀ ਲਓ, ਆਹੋ ਮਿਲਦਾ ਹੁੰਦਾ ਵਾ, ਪਿੰਡ ਹੀ ਹੁੰਦਾ ਵਾ।
ਮਿਲਦਾ ਹੁੰਦਾ ਵਾ? ਹਾਂ, ਕੋਈ ਗੱਲਬਾਤ ਨਹੀਂ ਕਰਦਾ?
ਨਹੀਂ, ਗੱਲਬਾਤ ਕੀ ਕਰਨੀ, ਭਗਤ ਬੰਦਾ ਉਹ।
ਅੱਛਾ, ਕੋਈ ਗੱਲਬਾਤ ਨਹੀਂ ਕਰਦਾ।
ਨਹੀਂ, ਉਹ ਬਸ ਭਗਤ
ਮੁੰਡਾ ਦਾ ਕਿੱਦਾਂ ਵਾ ਬਾਬਾ, ਵਧੀਆ ਪੜ੍ਹਦਾ ਵਾ?
ਨਹੀਂ, ਵਧੀਆ ਪੜ੍ਹਦਾ।
ਅੱਛਾ, ਕਿੱਦਾਂ ਦਾ ਕਰੈਕਟਰ ਪਿੰਡ 'ਚ, ਠੀਕ ਠਾਕ ਆ?
ਨਹੀਂ, ਕਰੈਕਟਰ ਤੇ ਮੁੰਡਾ ਵਧੀਆ, ਲਾਇਕ ਆ ਮੁੰਡਾ, ਬਸ ਇਹੋ ਹੀ ਆ ਕਿ ਮਾਤੜਾ, ਹੋਰ ਕੋਈ ਬਾਕੀ ਕੋਈ ਐਬ ਊਬ ਹੈ ਨਹੀਂ ਕੋਈ।
ਹਾਂ। ਅੱਛਾ, ਤੇ ਜਾਂਦਾ ਮਿਲ ਤੇ ਡਿਊਟੀ ਜਾਂਦਾ ਵਾ?
ਆਹ ਡਿਊਟੀ ਜਾਂਦਾ ਵਾ, ਆਹੋ ਕਿਰਤ ਕਰਦਾ ਵਿਚਾਰਾ ਆਪਣੀ ਪੂਰੀ, ਬਸ ਉਹੋ ਹੀ ਉਹਨੂੰ ਭਰਾ ਨੇ ਧੋਖਾ ਧੋਖਾ ਕਰਤਾ ਤੇ ਉਹ ਥੱਲੇ ਲੱਗ ਗਿਆ ਵਿਚਾਰਾ, ਹੋਰ ਕੋਈ ਗੱਲ ਨਹੀਂ।
ਅੱਛਾ, ਇਹਦੀ ਕੋਈ ਗਲਤੀ ਨਹੀਂ ਸੀ।
ਨਹੀਂ, ਇਹਦੀ ਥੋੜਾ ਗਲਤੀ ਵਿਚਾਰੇ ਦੀ ਕੋਈ, ਉਹ ਵਿਚਾਰਾ ਉਹ ਪੜ੍ਹਿਆ ਲਿਖਿਆ ਸੀ, ਥੋੜਾ ਘੱਟ ਪੜ੍ਹਿਆ ਲਿਖਿਆ ਸੀ, ਉਹ ਆਪਣਾ ਦਾ ਵਰਤ ਗਿਆ।
ਹਾਂ ਹਾਂ, ਅੱਛਾ, ਚਲੋ ਜੋ ਕਰਮਾਂ 'ਚ ਉਹਨੇ ਕਰਨਾ ਉਹੀ ਮਿਲਣਾ ਵਾ।
ਤੇ ਬਾਕੀ ਬਸ ਆਹੋ, ਪਰ ਕਰਮ ਹੀ ਬਣਾਉਣੇ ਪੈਂਦੇ ਥੋੜੇ ਬਹੁਤੇ, ਪਰ ਜਿਹਦਾ ਰੱਬ ਸੁਣੀ ਲਏ, ਮੁੰਡਾ ਗਲੀ ਜਵਾਨ ਹੋਇਆ ਵਾ।
ਆਹੋ, ਚਲੋ ਸੁਣਨੀ ਚਾਹੀਦੀ, ਪਰਮਾਤਮਾ ਕਰੇ ਚਲੋ ਸੁਣ ਲੈ।
ਆਹ
ਹਾਂ, ਤੇ ਬਾਕੀ ਤੁਸੀਂ ਉਹ ਕਰ ਦਿਓ ਮੇਰਾ ਕੰਮ।
ਨਾਲੇ ਆਨਾ ਬਹਾਨਾ ਹੁੰਦਾ ਵਾ, ਕੋਈ ਕੋਈ ਨਹੀਂ, ਫੜੋ ਬਾਂਹ ਉਹਦੀ, ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ, ਫੜਾਂਗੇ ਬਾਂਹ, ਜਿੱਦਾਂ ਕਹੇਗਾ ਉਦਾਂ ਕਰ ਲਾਂਗੇ, ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਊਗਾ।
ਪਰ ਕਰ ਦਿਓ ਕੰਮ ਚੰਗਾ ਮੇਰਾ। ਫਿਰ ਮੈਂ ਕਰਦਾ ਫੋਨ ਤੁਹਾਨੂੰ, ਫਿਰ ਜਿੱਥੇ ਕੰਮ ਫੜਾ ਦੂੰ ਉਹਨੂੰ।
ਤੂੰ ਕਹਿੰਦਾ ਤਾਂ ਹੈਗਾ ਨਾ ਉਹਦਾ ਕੰਮ ਕਰ ਦਿਓ, ਅੱਗੇ ਇੱਕ ਵਾਰ ਕਹੇ ਤੇ ਸਹੀ ਆ ਗਏ, ਉਹ ਤਾਂ ਕਹਿੰਦਾ ਹੀ ਨਹੀਂ ਆ ਗਏ, ਕਹਿੰਦਾ ਨਹੀਂ ਆ ਗਏ ਤੇ।
ਉਹ ਤੁਹਾਨੂੰ ਉਦੋਂ ਵੀ ਕਿਹਾ ਸੀਗਾ, ਕਈ ਬੰਦੇ ਅਣਖੀ ਹੁੰਦੇ ਥੋੜੇ ਜਿਹੇ ਕਿ ਨਹੀਂ ਕਹਿੰਦੇ ਰਿਸ਼ਤੇਦਾਰ ਨੂੰ ਕੰਮ।
ਹਾਂ, ਤੇ ਬਿਨਾਂ ਏਦਾਂ ਮੈਂ ਉਹਦਾ ਕੰਮ ਬਾਂਹ ਫੜਨ ਅਗਲਾ ਕੋਈ ਮੇਰੇ ਗਲ ਪੈ ਜਾਵੇ, ਤੂੰ ਕੌਣ ਉਹਨਾਂ ਕਰਨ ਵਾਲਾ ਜਦੋਂ ਮੈਂ ਤੇਥੋਂ ਮੰਗਿਆ ਹੀ ਨਹੀਂ।
ਚੱਲ ਮੈਂ ਮਿਲੂਗਾ ਤਾਂ ਮੈਂ ਕਹੂੰ ਉਹਨੂੰ।
ਆਹੋ, ਇੱਕ ਨਾ ਕਹੇ ਤਾਂ ਫੇਰ ਹੀ ਬੰਦਾ ਬਾਂਹ ਫੜਦਾ, ਉਹਨੇ ਤਾਂ ਆਪਣੇ ਆਪ ਜਾ ਕੇ ਕੀ ਕਹਿੰਦੇ ਆ, ਨਹੀਂ ਜਾਇਆ ਜਾਂਦਾ।
ਆਹੋ, ਮੰਗਿਆ ਹੀ ਮਿਲਦਾ ਹੁੰਦਾ ਕੁਝ।
ਆਹੋ, ਤੇ ਬਾਕੀ ਕੋਈ ਨਹੀਂ, ਤੇਰਾ ਕੰਮ ਕਰਾ ਦੂੰ ਮੈਂ, ਤੂੰ ਕੱਲ ਨੂੰ ਕਰੀ ਮੈਨੂੰ ਫੋਨ, ਮੈਂ ਮੁਨਸ਼ੀ ਭੇਜ ਦੂੰਗਾ।
ਆਹੋ ਆ ਕਰਿਓ ਮੇਰਾ ਕੰਮ ਤੇ ਮੈਂ ਉਹਨੂੰ ਮਿਲੂਗਾ ਤੇ ਕਹੂੰਗਾ, ਮੈਂ ਕਿਹਾ ਭਰਾ ਨੂੰ ਮੈਂ ਮਿਲ ਆਪਣੇ ਸਾਂਢੂ ਨੂੰ।
ਆਹੋ।
ਹਾਂ ਚਲੋ ਠੀਕ ਆ। ਇਹ ਪਟਵਾਰੀ ਇੰਨੇ ਭੁੱਖੇ ਹੁੰਦੇ ਆ ਨਾ, ਕੋਈ ਹਿਸਾਬ ਹੀ ਕੋਈ ਨਹੀਂ। ਤਨਖਾਹ ਤਾਂ ਇਹਨਾਂ ਦਾ ਢਿੱਡ ਭਰਦਾ ਹੀ ਹੈਗਾ, ਫੇਰ ਹੀ ਬਾਹਰੋਂ ਆਸਾ ਰੱਖਦੇ ਆ। ਇਹਦਾ ਕੰਮ ਕਰਕੇ ਖੁਸ਼ ਹੀ ਨਹੀਂ।